ਉਹ ਵੱਲੋਂ ਉਹ ਵੱਲੋਂ ਬਡਾਲੇ ਪਿੰਡ ਦੇ ਵਿੱਚ ਨਾ ਬਾਬਾ ਰਾਸ਼ੀ ਸ਼ਾਹ ਦੇ ਮੇਲਾ ਵਾ, ਤੇ ਮੇਲਾ ਕਰਾਉਂਦੇ ਹੁੰਦੇ ਆਪਣੇ ਤੁਹਾਡੇ ਸਾਰਿਆਂ ਦੇ ਜਾਣੇ ਪਛਾਣੇ ਪਰਮਜੀਤ ਸਿੰਘ ਜੀ ਕੈਲੇ ਸਾਹਿਬ ਕੋਲਾਬਾਦੀ, ਤੇ ਉਹਨਾਂ ਦੇ ਪਰਿਵਾਰ ਨੂੰ ਇਹ ਸੇਵਾ ਮਿਲੀ ਹੋਈ ਆ।
ਧੋ ਕੇ ਬਾਅਦ
ਤੇ ਆਪਾਂ ਕੈਲੇ ਸਾਹਿਬ ਨਾਲ ਗੱਲਬਾਤ ਕਰਦੇ ਆ ਬਈ ਕਿੰਨਵਾਂ ਮੇਲਾ ਆ ਤੇ ਕਿੱਦਾਂ ਕਿੱਦਾਂ ਇਹ ਮਨਾਉਂਦੇ ਆ ਤੇ ਕਦੋਂ ਦਾ ਮਨਾਉਣ ਡਏ ਉਹ। ਕੈਲੇ ਸਾਹਿਬ, ਤੁਹਾਡਾ ਸਾਡੇ YouTube channel Bhatti Wadala ਦੇ ਉੱਪਰ ਬਹੁਤ ਬਹੁਤ ਸਵਾਗਤ ਆ, ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਤੁਹਾਨੂੰ ਕਿ ਤੁਸੀਂ ਜਿਹੜਾ ਇਹ ਬਾਬਿਆਂ ਦਾ ਜਿਹੜੀ ਸੇਵਾ ਮਿਲੀ ਆ ਉਹ ਮਨਾਉਣ ਡਏ ਆ ਮੇਲਾ। ਤੇ ਇਹਦੇ ਬਾਰੇ ਦੱਸੋ ਮੈਨੂੰ ਵੀ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਮੇਲਾ ਮਨਾਉਂਦੇ ਆ?
ਭੱਟੀ ਸਾਹਿਬ, ਪਹਿਲਾਂ ਤਾਂ ਤੁਹਾਨੂੰ ਸਭ ਨੂੰ ਦਰਬਾਰ ਬਾਬਾ ਰਾਸ਼ੀ ਸ਼ਾਹ ਦੇ ਸਾਲਾਨਾ ਮੇਲੇ ਦੀਆਂ ਤੁਹਾਨੂੰ ਤੁਹਾਡੇ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬਹੁਤ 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 ਵਧੀਆ ਸਰ,
ਸਾਡੇ ਵੱਲੋਂ ਤੁਹਾਡੇ YouTube channel Bhatti Wadala YouTube channel ਨੂੰ ਬਹੁਤ ਬਹੁਤ ਮੁਬਾਰਕਾਂ ਸਾਲਾਨਾ ਮੇਲੇ ਦੀਆਂ।
ਸਹੀ ਹੈ ਜੀ।
ਬਾਕੀ ਦੇਖੋ ਜੀ, ਦਰਬਾਰ ਦੀ ਸੇਵਾ ਆ ਅਸੀਂ ਕਰਦੇ, ਸਾਡੇ ਬਜ਼ੁਰਗ ਵੀ ਕਰਦੇ ਆ, ਸਾਡੇ ਦਾਦੇ ਵੀ ਕਰਦੇ ਆਏ ਆ ਜੀ। ਇਹ
ਇਹ ਕਿੰਨਵਾਂ ਮੇਲਾ ਹੈ?
ਇਹ ਜੀ ਦੇਖੋ, ਅਸੀਂ ਗਿਣਤੀ ਨਹੀਂ ਕੀਤੀ। ਇਹ ਸਾਡਾ ਬਾਬਾ ਵੀ ਮਨਾਉਂਦਾ ਆ, ਗਾਂਹ ਸਾਡੇ ਪਿਤਾ ਪੁਰਖ ਹੀ ਮਨਾਉਂਦੇ ਆਏ, ਗਾਂਹ ਅਸੀਂ ਤੀਜੀ ਪੀੜ੍ਹੀ ਆ ਹੁਣ ਦਰਬਾਰ ਬਾਬਾ ਰਾਸ਼ੀ ਸ਼ਾਹ ਦੇ ਦਰਬਾਰ ਤੇ।
ਅੱਛਾ, ਤੀਜੀ ਤੀਜੀ ਨਹੀਂ ਚੌਥੀ ਕਹਿ ਸਕਦੇ, ਤੁਹਾਡੇ ਜਵਾਕ ਵੀ ਨਾਲ ਹੀ
ਸਾਡੇ ਵੀ ਸਾਡੇ ਵੀ ਜਵਾਕ ਇੱਥੇ ਆ ਰਹੇ ਜੀ, ਅਸੀਂ ਚੌਥੀ ਕਹਿ ਸਕਦੇ ਹਾਂ।
ਚੌਥੀ ਚੌਥੀ ਪੀੜ੍ਹੀ ਆ।
ਤੇ ਦਰਬਾਰ ਬਾਬਾ ਰਾਸ਼ੀ ਸ਼ਾਹ ਦੇ ਉੱਤੇ ਸੇਵਾ ਕਰਦੇ ਆ ਹਰ ਸਾਲ, ਤਨ ਮਨ ਤੇ ਧਨ ਨਾਲ ਸੇਵਾ ਕਰਦੇ ਆ ਅਸੀਂ।
ਬਿਲਕੁਲ, ਬਹੁਤ ਵਧੀਆ, ਬਹੁਤ ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਹਾਂਜੀ, ਬਾਕੀ ਬੜੀ ਕਿਰਪਾ ਦਰਬਾਰ ਬਾਬਾ ਰਾਸ਼ੀ ਸ਼ਾਹ ਦੀ ਸਾਰਿਆਂ ਦੇ ਉੱਤੇ, ਪਰ ਇਸ ਨਗਰ ਤੇ ਬੜੀ ਕਿਰਪਾ ਆ। ਬਾਕੀ ਨਗਰ ਨੂੰ ਵੀ ਪਤਾ ਆ ਇਸ ਪੀਰ ਦੀਆਂ ਕੌਤਕ ਜਿਹੜੇ ਕੀਤੇ ਪੀਰ ਮੇਰੇ ਨੇ, ਸਾਰਿਆਂ ਨੂੰ ਪਤਾ ਆ, ਕੋਈ ਬਲਕਿ ਇਹ ਨਹੀਂ ਕਹਿ ਸਕਦੇ ਕਿਸੇ ਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ ਹੈ ਇਸ ਬਾਬੇ ਦੇ।
ਤੇ ਬਿਲਕੁਲ ਬਿਲਕੁਲ ਤੇ ਬਿਲਕੁਲ। ਮੈਨੂੰ ਇਹ ਇਹ ਵੀ ਜਾਣੀ ਕਿ ਆਪਾਂ ਨੂੰ ਪਤਾ ਆ ਵੀ ਤੁਸੀਂ ਘਰੇ ਵੀ ਲੰਗਰ ਇਹਨਾਂ ਦੇ ਨਾਂ ਦਾ ਲਾਉਂਦੇ ਆ,
ਹਾਂਜੀ, ਅਸੀਂ ਘਰ ਵੀ ਇਹਨਾਂ ਦੇ ਨਾਂ ਦਾ ਲੰਗਰ ਲਾਉਂਦੇ ਆ।
ਉਹ ਕਿਹੜੇ ਮਹੀਨੇ ਲੱਗਦਾ ਵਾ?
ਉਹ ਜੀ ਆਹ ਜਿਹੜੀ ਆਉਣੀ ਆ ਹਾੜ ਤੇ ਸੌਣ ਦੀ ਸੰਗਰਾਂਦ ਨੂੰ ਪੱਕਾ ਹਰ ਸਾਲ।
ਹਾੜ ਤੇ ਸੌਣ ਦੀ ਸੰਗਰਾਂਦ ਨੂੰ,
ਸੌਣ ਦੀ ਸੰਗਰਾਂਦ, ਹਾੜ ਦੇ ਐਂਡ ਤੇ ਜਿੱਦਣ ਸੌਣ ਚੜ੍ਹਨਾ ਉਦਣ ਪਹਿਲੀ ਸੰਗਰਾਂਦ ਦੇ
ਯਾਨੀ ਕਿ ਇੱਥੇ ਮੇਲਾ ਤੇ ਉੱਥੇ ਲੰਗਰ।
ਉੱਥੇ ਲੰਗਰ ਲਾਈਦਾ। ਲੰਗਰ ਇੱਥੇ ਵੀ ਲੱਗਦਾ ਭੱਟੀ ਸਾਹਿਬ।
ਹਾਂਜੀ ਹਾਂਜੀ, ਆਹ ਲੰਗਰ ਪਿੱਛੇ ਬਣਦਾ ਪਿਆ ਬੋਲੋ, ਪਿੱਛੇ ਬਣਦਾ ਪਿਆ।
ਆ ਕਿਰਪਾ ਆ ਬਾਬੇ ਰਾਸ਼ੀ ਸ਼ਾਹ ਦੇ, ਪਿੱਛੇ ਲੰਗਰ ਤਿਆਰ ਹੋ ਰਹੇ ਆ।
ਰਾਤੀ ਵੀ ਲੰਗਰ ਸੀਗਾ, ਅੱਜ ਮੇਲਾ ਆ ਤੇ ਰਾਤ ਨੂੰ ਸਟੇਜ ਵੀ ਆ,
ਰਾਤੀ ਵੀ ਲੰਗਰ ਆ, ਅੱਜ ਵੀ ਲੰਗਰ ਆ, ਰਾਤ ਨੂੰ ਸਟੇਜ ਵੀ ਆ, ਸਟੇਜ ਪ੍ਰੋਗਰਾਮ ਵੀ ਕਰਨੇ ਆ।
ਤੇ ਬਾਹਰ ਤੁਹਾਨੂੰ ਦੁਕਾਨਾਂ ਵੀ ਦਿਖਾਉਂਦੇ ਆ।
ਬੜੀ ਕਿਰਪਾ ਸਤਿਗੁਰ ਬਾਬਾ ਰਾਸ਼ੀ ਸ਼ਾਹ ਦੀ, ਬੜੀ ਕਿਰਪਾ ਆ ਇਹ ਕਹਿੰਦੇ।
ਤੇ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਬਾਬਾ ਜੀ ਮਿਹਰ ਕਰੇ ਵੀ ਸੇਵਾ ਜਿਹੜੀ ਤੁਹਾਡੀ ਸਫਲਾ ਹੋਵੇ।
ਬਹੁਤ ਮਿਹਰਬਾਨੀ ਭੱਟੀ ਸਾਹਿਬ, ਆਏ ਤੁਸੀਂ।
ਤੇ ਮੁੰਡੇ ਮੇਰੇ ਖਿਆਲ ਭੋਗ ਲਾਉਣ ਚੱਲੇ ਆ, ਗੱਲ ਕਰ ਲਓ ਤੁਸੀਂ ਜਾਣਾ ਤੇ ਤੁਸੀਂ ਜਰਾ ਆਪਣਾ ਕੰਮ ਧੰਦਾ ਦੇਖ ਲਓ ਹਨਾ।
ਲੰਗਰ ਹਾਂਜੀ ਠੀਕ ਹੈ, ਲੰਗਰ ਦੇ ਲੰਗਰ ਦੇ ਸੇਵਾ ਇੱਧਰ ਲੱਗ ਸ਼ੁਰੂ ਕਰਨ ਲੱਗੇ। ਠੀਕ ਹੈ ਜੀ, ਓਕੇ ਭਾਈ।
ਠੀਕ ਆ ਜੀ, ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ। ਤੋਂ ਜਿੱਦਾਂ ਨਾ ਮੇਲਾ ਜਾਂ ਖੁਸ਼ੀ ਦਾ ਗਮੀ ਦਾ ਕੋਈ ਵੀ ਪ੍ਰੋਗਰਾਮ ਆ ਤੇ ਉੱਥੇ ਤਕਰੀਬਨ ਤਕਰੀਬਨ ਨਾ ਲੰਗਰ ਪ੍ਰਸ਼ਾਦਾ ਵੀ ਜ਼ਰੂਰ ਹੁੰਦਾ ਵਾ, ਹਨਾ। ਤੇ ਸਾਡੇ ਬੜੇ ਸਤਿਕਾਰਯੋਗ ਸ਼ੇਫ ਸਾਹਿਬ ਆ ਵੀ ਮਹਿੰਦਰਪਾਲ ਸਿੰਘ ਜੀ।
ਹੂੰ
ਮਹਿੰਦਰਪਾਲ ਸਿੰਘ ਜੀ ਕਾਫੀ ਦੇਰ ਤੋਂ, ਜਾਣੀ ਕਿ ਕਾਫੀ ਸਾਲਾਂ ਤੋਂ ਇੱਥੇ ਜਾਣੀ ਕਿ ਹਲਵਾਈ ਦੀ ਸੇਵਾ ਨਿਭਾਉਣ ਡਏ ਆ। ਤੇ ਮਹਿੰਦਰਪਾਲ ਜੀ, ਤੁਹਾਡਾ ਨਾ ਬਹੁਤ ਬਹੁਤ ਸਵਾਗਤ ਆ ਸਾਡੇ YouTube channel Bhatti Wadala ਦੇ ਉੱਪਰ। ਤੇ ਤੁਸੀਂ ਮੈਨੂੰ ਇਹ ਦੱਸੋ ਵੀ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇੱਥੇ ਸੇਵਾ ਕਰਦੇ?
ਇੱਥੇ ਛੇ ਸੱਤ ਸਾਲ ਹੋਈ ਹੈ।
ਛੇ ਸੱਤ ਸਾਲ ਹੋ ਗਏ ਤੁਹਾਨੂੰ ਇੱਥੇ ਆਉਣ।
ਹੂੰ ਹੂੰ ਹਾਲ ਇੱਥੇ ਹੀ ਜਾਣ ਲੱਗੇ।
ਠੀਕ ਆ। ਤੇ ਕਿੰਨੇ ਕੁ ਸੰਗਤ ਦਾ ਲੰਗਰ ਪਕਾਉਂਦੇ ਇੱਥੇ ਇਸ ਚੀਜ਼ ਦਾ?
ਇੱਥੇ ਇੱਥੇ ਦੋ ਹਜ਼ਾਰ ਹਜ਼ਾਰ ਪੰਦਰਾਂ ਸੌ ਹੋ ਜਾਂਦੀ ਹੈ।
ਹਜ਼ਾਰ ਪੰਦਰਾਂ ਸੌ ਇੱਕ ਦਿਨ ਦੇ ਵਿੱਚ।
ਆਹ
ਤੇ ਜਾਣੀ ਕਿ ਅੱਜ ਮੇਲਾ ਆ, ਰਾਤੀ ਵੀ ਪਕਾਇਆ ਫਿਰ?
ਰਾਤੀ ਵੀ ਬਣਿਆ ਆ, ਹੁਣ ਆ ਹੁਣ ਵੀ ਚੱਲਣਾ, ਰਾਤੀ ਵੀ ਚੱਲਣਾ।
ਅੱਛਾ ਜੀ, ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ?
ਆਪਾਂ ਨੂੰ ਹੋ ਹੀ ਗਿਆ ਘੱਟੋ ਘੱਟ ਚਾਲੀ ਪੈਂਤੀ ਸਾਲ ਹੋ ਹੀ ਗਏ।
ਅੱਛਾ, ਪੈਂਤੀ ਚਾਲੀ ਸਾਲ ਕੰਮ ਕਰਦੇ ਨੂੰ ਹੋ ਗਏ ਆ।
ਹੋ ਗਏ। ਆਹੋ।
ਯਾਨੀ ਕਹਿਣ ਦਾ ਭਾਵ ਕਿ ਪਿਓ ਦਾ ਵਿਆਹ ਵੀ ਕੀਤਾ ਤੇ ਮੁੰਡੇ ਦਾ ਵੀ ਕੀਤਾ ਤੇ ਫੇਰ ਪੋਤੇ ਦਾ ਵੀ ਕੀਤਾ ਹੋਊਗਾ ਅੱਗੋਂ, ਹੈਨਾ?
ਆਹ ਆਹ ਇਹ ਰਿਹਾ।
ਬਹੁਤ ਵਧੀਆ। ਤੇ ਆਪਣਾ ਰਿਹਾਇਸ਼ ਕਿਹੜੀ ਜਗ੍ਹਾ ਵਾ?
ਰਿਆਸਤ ਤਿਲਕ ਨਗਰ, ਤਿਲਕ ਨਗਰ।
ਕਿੱਥੇ ਜੀ? ਤਿਲਕ ਨਗਰ।
ਹਾਂ, ਹੂੰ
ਤਿਲਕ ਨਗਰ, ਠੀਕ ਆ। ਤੇ ਅੱਛਾ, ਕਿੱਡੀ ਕਿੱਡੀ ਦੂਰ ਤੋਂ ਹੀ ਕੰਮ ਕਰਨ ਜਾਂਦੇ ਆ?
ਜਿੱਡੀ ਤੂੰ ਜਿੱਥੇ ਬੁਲਾ ਲੈ ਜਾਏ ਉੱਥੇ ਜਾਣਾ ਹੀ ਹੈ।
ਪੰਜਾਬ ਤੋਂ ਬਾਹਰ ਵੀ ਗਏ ਕਦੀ?
ਆਹੋ, ਪੰਜਾਬ ਤੋਂ ਬਾਹਰ ਗਏ।
ਹੈਨਾ? ਪੰਜਾਬ ਤੋਂ ਬਾਹਰ ਵੀ ਕੰਮ ਕਰਨ ਯਾਨੀ ਕਿ ਚਲੇ ਜਾਂਦੇ ਆ।
ਆਹ ਹੂੰ ਆਹ
ਠੀਕ ਆ, ਵਧੀਆ ਵਾ। ਤੇ ਅੱਛਾ, ਆਪਣਾ ਨੰਬਰ ਦੱਸੋ ਜੇ
ਬੇਟਾ ਵਾ।
ਆਹ
ਕਿਸੇ ਨੂੰ ਕੋਈ ਲੋੜ ਪਵੇ
ਅੱਛਾ,
ਹੂੰ।
ਬੇਟੇ ਨਾਲ ਵੀ ਗੱਲ ਕਰ ਲਈਏ। ਇੱਧਰ ਆਓ ਰਾਜ ਜੀ।
ਤੇ ਤੁਹਾਨੂੰ
ਫੋਨ ਕਰਕੇ ਅੱਛਾ ਮੰਨ ਲਓ ਇਹ ਯਾਨੀ ਕਿ ਇਹ ਬਾਪੂ ਤੇ ਇਹ ਇਹਨਾਂ ਦੇ ਬੇਟੇ, ਹੈਨਾ? ਵੀ ਯਾਨੀ ਕਿ ਨਾਲ ਨਾਲ ਜਿਹੜੀ ਵਿਰਾਸਤ ਆ ਆਪਣੀ ਉਹਨੂੰ ਗਾਂਹ ਵੀ ਤੋਰਨ ਡਏ ਆ, ਹੈਨਾ?
ਹਾਂਜੀ ਹਾਂਜੀ
ਵੀ ਇਹ ਚਾਹੀਦਾ ਵੀ ਆ ਨਾਲ ਨਾਲ ਸਾਰਿਆਂ ਨੂੰ, ਹਨਾ?
ਹਾਂਜੀ ਹਾਂਜੀ।
ਤੇ ਅੱਛਾ, ਮੈਨੂੰ ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਜੀ ਸੰਦੀਪ ਹੈ ਜੀ।
ਸੰਦੀਪ, ਕਿੰਨੀਆਂ ਪੜ੍ਹੇ ਆਪਾਂ?
ਹਾਂਜੀ ਹਾਂਜੀ। ਮੈਂ ਬੀਸੀਏ ਕੀਤੀ ਹੈ।
ਅੱਛਾ, ਕੋਰਸ ਕਰਕੇ, ਬੀਸੀ ਦਾ ਕੋਰਸ ਕਰਕੇ ਤੇ ਇੱਥੇ ਆ ਗਿਆ।
ਹਾਂਜੀ।
ਬੀਸੀ ਦਾ ਕੋਰਸ ਕਿਹੜੀ ਫੀਲਡ ਵਿੱਚ ਹੁੰਦਾ ਵਾ?
ਉਹ ਹੁੰਦਾ ਕੰਪਿਊਟਰ ਐਪਲੀਕੇਸ਼ਨ, ਬੈਚਲਰ ਕੰਪਿਊਟਰ ਐਪਲੀਕੇਸ਼ਨ ਹੁੰਦੀ ਹੈ।
ਕਿਹਦਾ ਜੀ? ਅੱਛਾ, ਤੇ ਇੱਥੇ ਕਿਹੜੀ ਐਪਲੀਕੇਸ਼ਨ ਡਾਊਨਲੋਡ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਇਹ ਬੀਸੀਏ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੋਇਆ, ਤਾਂ ਫਿਰ ਹਲਵਾਈ ਲਾਈਨ 'ਚ ਆ ਗਏ।
ਕਹਿੰਦੇ ਕਹਿੰਦੇ ਪੜ੍ਹੇ ਲਿਖੇ ਜਿਹੜੇ ਆ ਉਹ ਵਿਹਲੇ ਆ, ਜਿਹੜੇ ਜਿਹੜੇ ਬੇਰੋਜ਼ਗਾਰ ਆ ਉਹ ਕਮਾਈ ਕਰਨ ਡਏ ਆ ਤਕਰੀਬਨ ਤਕਰੀਬਨ, ਹਨਾ?
ਹਾਂਜੀ ਹਾਂਜੀ, ਇਹੀ ਗੱਲ ਹੈ ਜੀ।
ਤੇ ਚਲੋ ਬਾਬਾ ਮਿਹਰ ਕਰੇ ਵੀ ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹਨੇ ਜਿਹਨੇ ਵੀ ਕੁਝ ਪੜ੍ਹਿਆ ਵਾ ਉਸ ਅਕੋਰਡਿੰਗ ਉਹਨੂੰ ਉਹਦੀ ਉਹਦੀ ਨੌਕਰੀ ਵੀ ਬਣਦੀ ਜੁੜਦੀ ਦਿੱਤੀ ਜਾਵੇ ਤੇ ਉਹਦੇ ਨਾਲ ਥੋੜਾ ਜਿਹਾ ਘਰਾਂ ਦੇ ਵਿੱਚ ਖੁਸ਼ਹਾਲੀ ਹੋਊਗੀ, ਨਾਲੇ ਪੜ੍ਹੇ ਲਿਖੇ ਦਾ ਮੁੱਲ ਪਊਗਾ, ਹਨਾ ਜੀ?
ਹਾਂਜੀ ਹਾਂਜੀ,
ਤੇ ਤੁਹਾਨੂੰ ਕਿੰਨਾ ਕੁ ਸਾਲ ਹੋ ਗਿਆ ਬਾਪੂ ਨਾਲ ਆਇਆ ਨੂੰ?
ਮੈਨੂੰ ਹੋ ਗਏ ਪੰਜ ਕੁ।
ਯਾਨੀ ਕਿ ਪੱਕੇ ਹਲਵਾਈ ਬਣ ਗਏ, ਹਨਾ?
ਹਾਂਜੀ ਹਾਂਜੀ
ਇਕੱਲੇ ਕੰਮ ਸਾਂਭ ਲੈਂਦੇ ਫਿਰ?
ਹਾਂਜੀ ਹਾਂਜੀ, ਉਹ ਸਾਂਭ ਲਈਦਾ।
ਆਈ ਸ਼ਾਬਾਸ਼ ਜੀ। ਤੇ ਯਾਨੀ ਕਿ ਮੇਲੇ ਵੀ ਲਾਉਂਦੇ ਆ ਤੇ ਨਾਲ ਵਿਆਹ ਸ਼ਾਦੀ ਵੀ।
ਹਾਂਜੀ ਹਾਂਜੀ ਹਾਂਜੀ, ਵਿਆਹ ਸ਼ਾਦੀ ਵੀ ਹੋ ਗਈ, ਲੇਬਰ ਹੋਈ, ਕੈਟਰਿੰਗ ਵੀ ਲਾਈ ਦੀ।
ਸਹੀ ਹੈ। ਕੈਟਰਿੰਗ ਦਾ ਵੀ ਖਾਸ ਪ੍ਰਬੰਧ ਆ, ਵੱਲੋਂ ਜੇ ਕਿਸੇ ਨੂੰ ਵੀ ਲੋੜ ਹੋਵੇ ਹਲਵਾਈ ਦੀ ਤੇ ਭਾਈ ਸਾਹਿਬ ਉਹਨਾਂ ਦਾ ਨੰਬਰ ਸਕਰੀਨ ਤੇ ਚੱਲਣ ਡਿਆ ਵਾ, ਤੇ ਜਰੂਰ ਯਾਨੀ ਕਿ ਇਹਨਾਂ ਨੂੰ ਫੋਨ ਕਰਨਾ ਵਾ ਤੁਸੀਂ ਕਿਤੇ ਵੀ, ਤੇ ਜਿਹੜੀ ਸਵਾਦ ਦੀ ਗਾਰੰਟੀ ਹੋਊਗੀ ਉਹ ਆਪਣੀ ਹੋਊਗੀ। ਮੈਂ ਕਾਫੀ ਸਾਲ ਤੋਂ ਜਾਣਦਾ ਵਾ ਇਹਨਾਂ ਨੂੰ, ਤੇ ਜਿਹੜੀ ਸਵਾਦ ਦੀ ਗਾਰੰਟੀ ਆ ਉਹ ਆਪਣੀ ਹੋਊ। ਤੇ ਜਦੋਂ ਵੀ ਕਿਤੇ ਖੁਸ਼ੀ ਗਮੀ ਵੇਲੇ ਸਤਿਗੁਰੂ ਮਿਹਰ ਕਰਨ ਵੀ ਲੋੜ ਪਵੇ ਤੇ ਜਰੂਰ ਸੱਦਣਾ ਵਾ ਇਹਨਾਂ ਨੂੰ। ਇੱਕ ਵਾਰੀ ਨੰਬਰ ਦੱਸ ਦਿਓ ਆਪਾਂ।
ਤੇ ਨੰਬਰ ਹੈਗਾ nine five nine two six one seven five double six.
ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਜਿਹੜਾ ਤੁਸੀਂ ਇੰਨਾ ਟਾਈਮ ਦਿੱਤਾ ਵਾ। ਜਿੱਥੇ ਨਾ ਮੇਲਾ ਹੋਣਾ ਵਾ, ਮੇਲੇ ਦੇ ਨਾਲ ਨਾਲ ਜਿੱਥੇ ਲੰਗਰ ਪ੍ਰਸ਼ਾਦਾ ਚੱਲਣਾ ਵਾ, ਹਲਵਾਈ ਲੱਗਣੇ ਆ, ਹਨਾ, ਤੇ ਉੱਥੇ ਨਾਲ ਨਾਲ ਲੰਗਰ ਪ੍ਰਸ਼ਾਦਾ ਵੀ ਬਣਾਉਣਾ ਵਾ। ਐ ਨੂੰ ਮਾਰ ਮੱਲ ਤੇ ਲੰਗਰ ਪ੍ਰਸ਼ਾਦਾ ਵੀ ਨਾਲ ਨਾਲ ਬਣਾਉਣਾ ਵਾ, ਤੇ ਆਪਾਂ ਜਿਹੜੇ ਲੰਗਰ ਪ੍ਰਸ਼ਾਦਾ ਬਣਾਉਂਦੇ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਆਜੋ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਛਾ, ਆਪਣੇ ਕਿਹੜਾ ਪਿੰਡ ਆਪਣਾ?
ਅਸੀਂ ਨਵੇਂ ਸ਼ਹਿਰ ਤੋਂ ਆਏ ਹਾਂ।
ਨਵੇਂ ਸ਼ਹਿਰ ਤੋਂ, ਯਾਨੀ ਕਿ ਜਲੰਧਰੋਂ ਬਾਹਰੋਂ।
ਹਾਂਜੀ। ਹਾਂਜੀ, ਜਲੰਧਰ ਬਾਹਰ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ ਇਹ ਯਾਨੀ ਕਿ ਸੇਵਾ ਕਰਦੇ ਨੂੰ?
ਸਾਨੂੰ ਪੰਦਰਾਂ ਵੀਹ ਸਾਲ ਹੋ ਗਏ।
ਅੱਛਾ, ਤੇ ਕਿੱਡੀ ਕਿੱਡੀ ਦੂਰ ਤੱਕ ਜਾਂਦੇ ਲੰਗਰ ਪ੍ਰਸ਼ਾਦਾ?
ਹਾਂਜੀ, ਬਣਾਉਂਦੇ। ਅਸੀਂ ਚੰਡੀਗੜ੍ਹ ਤੱਕ, ਬਟਾਲੇ ਤੱਕ, ਲੁਧਿਆਣੇ ਤੱਕ, ਬਾਬੇ ਬਾਲਕ ਨਾਥ ਦੇ, ਮਾਤਾ ਦੇ, ਸਾਰੇ ਪਾਸੇ ਜਾਂਦੇ ਹਾਂ।
ਅੱਛਾ ਅੱਛਾ, ਠੀਕ ਆ, ਠੀਕ ਆ। ਹੁਣ ਜਿਹੜਾ ਬਾਬੇ ਬਾਲਕ ਨਾਥ ਤੇ ਯਾਨੀ ਕਿ ਚੱਲਿਆ ਸੀਗਾ ਚਾਲਾ,
ਹਾਂ, ਅਜਮੇਰ ਸ਼੍ਰੀ ਕਲੀਅਰ ਸ਼ਰੀਫ ਵੀ ਜਾ ਕੇ ਆਏ ਹਾਂ।
ਕਲੀਅਰ ਵੀ ਜਾ ਕੇ ਆਏ? ਵਾਹ ਜੀ, ਯਾਨੀ ਕਿ ਕਾਫੀ ਦੂਰ ਦੂਰ ਤਾਈਂ ਸੇਵਾ ਲੱਗੀ ਹੋਈ ਆ ਬਾਬਿਆਂ ਦੀ ਕਿਰਪਾ ਨਾਲ।
ਹਾਂਜੀ, ਉੱਥੇ ਵੀ ਜਾ ਕੇ ਆਏ। ਹਾਂਜੀ, ਬਹੁਤ ਦੂਰ ਤੱਕ ਜਾਈਦਾ ਸੀ।
ਅੱਛਾ, ਕਿੰਨਾ ਕੁ ਸਟਾਫ ਹੈਗਾ ਆਪਣਾ ਕੋਲ?
ਸਾਡੇ ਬਾਈ ਵੀਹ ਬਾਈ ਬੁੜੀਆਂ ਹੈਗੀਆਂ।
ਵੀਹ ਬਾਈ ਬੀਬੀਆਂ, ਯਾਨੀ ਕਿ ਅੱਛਾ, ਯਾਨੀ ਕਿ ਖੁੱਲਾ ਡੁੱਲਾ ਲੰਗਰ ਜੇ ਕਿਤੇ, ਹਨਾ?
ਪੱਚੀ ਤੱਕ, ਹਾਂਜੀ, ਤੀਹ ਤੱਕ ਹੋ ਜਾਂਦੀਆਂ। ਹਾਂਜੀ, ਬਣਾ ਸਕਦੇ ਹਾਂ।
ਤੇ ਅੱਛਾ ਜੀ, ਰਾਜਾ ਸਾਹਿਬ ਵੀ ਜਾਂਦੇ ਆ।
ਰਾਜਾ ਸਾਹਿਬ ਵੀ ਬਣਾਈਦਾ। ਹਾਂਜੀ, ਰਾਜਾ ਸਾਹਿਬ ਵੀ ਜਾਈਦਾ, ਉੱਥੇ ਪੱਕੀ ਡਿਊਟੀ ਲੱਗੀ ਆ।
ਬਹੁਤ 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 ਅੱਛਾ ਜੀ, ਕਿਹੜੇ ਮਹੀਨੇ ਮੇਲਾ ਹੋ ਰਿਹਾ ਮੇਰੇ ਖਿਆਲ ਉੱਧਰ?
ਹਾਂਜੀ, ਉਹ ਅੱਠਵੇਂ ਮਹੀਨੇ ਸ਼ੁਰੂ ਹੁੰਦਾ, ਅੱਠਵੇਂ ਤੋਂ, ਹਾਂਜੀ।
ਅੱਠਵੇਂ ਮਹੀਨੇ, ਠੀਕ ਆ। ਉੱਥੇ ਕਿੰਨੇ ਦਿਨ ਦਾ ਚੱਲਦਾ ਮੇਲਾ?
ਉੱਥੇ ਪੰਜ ਕੁ ਦਿਨ ਲੱਗਦੇ ਨੇ, ਚਾਰ ਪੰਜ ਦਿਨ ਪਹਿਲਾਂ, ਜਾਣੀ ਇੱਕ ਦੋ ਦਿਨ ਪਹਿਲਾਂ ਸਟਾਰਟ ਹੋ ਜਾਈਦਾ ਸੀ।
ਅੱਛਾ ਜੀ, ਠੀਕ
ਹਾਂਜੀ, ਤੇ ਝਿੰਗੜੀ ਵੀ ਜਾਈਦਾ ਮੇਲੇ ਤੇ ਰਾਏ ਸਾਹਿਬ ਦੇ ਤੇ।
ਠੀਕ ਠੀਕ ਠੀਕ,
ਹਾਂਜੀ, ਸਾਡਾ ਮਤਲਬ ਉਸ ਏਰੀਏ ਦੇ ਵਿੱਚ ਹੀ ਆ, ਰਾਏ ਸਾਹਿਬ ਦੇ ਵਿੱਚ ਹੀ ਆਲੇ ਦੁਆਲੇ।
ਵਧੀਆ, ਠੀਕ ਹੈ।
ਹਾਂਜੀ,
ਇੱਥੇ ਆਉਂਦੇ ਨੂੰ ਕਿੰਨੇ ਸਾਲ ਹੋ ਗਏ ਆਪਾਂ?
ਇੱਥੇ ਸਾਨੂੰ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ।
ਹਾਂਜੀ, ਹੋ ਗਏ।
ਬਹੁਤ ਸੋਹਣੀ ਬਾਬਾ ਜੀ ਮਿਹਰ ਕਰੇ, ਬਹੁਤ ਸੋਹਣੀ ਸੇਵਾ ਲੱਗੀ ਹੋਈ ਆ।
ਬਹੁਤ ਵਧੀਆ। ਹਾਂਜੀ ਹਾਂਜੀ।
ਤੇ ਅੱਛਾ, ਸੰਗਤ ਜੀ, ਮੈਂ ਬੇਨਤੀ ਕਰਦਾ ਵਾਂ ਵੀ ਜਦੋਂ ਵੀ ਕਿਸੇ ਨੂੰ ਲੰਗਰ ਪ੍ਰਸ਼ਾਦਾ ਬਣਾਉਣ ਦੀ ਲੋੜ ਹੋਵੇ ਜਾਂ ਕੋਈ ਵੀ ਵੱਡਾ ਕੰਮ, ਯਾਨੀ ਕਿ ਹਜ਼ਾਰ, ਪੰਦਰਾਂ ਸੌ, ਦਸ ਹਜ਼ਾਰ ਤੱਕ ਵੀ ਹੋਵੇ, ਲੰਗਰ ਭੰਡਾਰਾ ਹੋਵੇ, ਸਟਾਫ ਵਾਧੂ ਆ।
ਹੈਨਾ, ਕੋਈ ਵਿਆਹ ਸ਼ਾਦੀ ਹੋਵੇ ਜਾਂ ਤਾਂ ਵੀ ਇਹਨਾਂ ਦੇ ਕੋਲ।
ਤੁਸੀਂ ਫੋਨ ਕਰਨਾ, ਫੋਨ ਇਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਵਾ, ਤੇ ਜਦੋਂ ਵੀ ਕਿਤੇ ਲੋੜ ਪਵੇ ਤੇ ਜਰੂਰ ਯਾਦ ਕਰਨਾ ਵਾ। ਠੀਕ ਆ ਜੀ, ਆਪਣਾ ਨੰਬਰ ਦੱਸ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੌ ਉਣਾਹਠ ਪੈਂਹਠ ਪੰਜ ਸੌ ਬਵੰਜਾ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ। ਭੱਟੀ YouTube channel Wadala ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਸਤਿਗੁਰੂ ਮਿਹਰ ਕਰਨ ਵੀ ਜਿਹੜੀ ਜਿਹੜੀ ਸੇਵਾ ਜਿੱਦਾਂ ਜਿੱਦਾਂ ਲੱਗੀ ਆ, ਸਾਰਿਆਂ ਦੀ ਸਫਲਾ ਹੋਵੇ ਜੀ। ਤੇ ਬਾਕੀ ਬਾਕੀ ਜਿੱਦਾਂ ਮੈਂ ਪਹਿਲਾਂ ਕਹਿ ਚੁੱਕਾ ਨਾ ਬਈ ਸਵਾਦ ਦੀ ਗਾਰੰਟੀ ਆਪਣੀ ਹੋਊਗੀ, ਵੀ ਚੀਜ਼ ਸਵਾਦ ਨਾ ਬਣੇ ਤੇ ਤੁਸੀਂ ਕਮੈਂਟ ਕਰਕੇ ਮੈਨੂੰ ਉਲਾਮਾ ਦੇਣਾ ਵਾ, ਵੀ ਜਾਣੀ ਕਿ ਸਵਾਦ ਦੀ ਗਾਰੰਟੀ ਆਪਣੀ ਹੋਊਗੀ ਪੂਰੀ, ਚਿੰਤਾ ਨਹੀਂ ਕਰਨੀ। ਤੇ ਬਾਬਾ ਮਿਹਰ ਕਰੇ, ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ। ਚੱਲ।